ਹਾਂਜੀ ਬਾਈ ਜੀ, 13.5 ਏਕੜ ਜ਼ਮੀਨ, ਦੋ ਮੋਟਰਾਂ, ਤਕਸੀਮ ਟੱਕ ਹੈ, ਨਕੋਦਰ ਦੇ ਨੇੜੇ ਤਲਵਨ ਆ ਜਾਂਦਾ, ਤਲਵਨ ਦੇ ਨੇੜੇ ਆ। ਸੜਕ ਤੋਂ 5-7 ਕਿੱਲੇ ਹਟ ਕੇ ਆ, ਵਧੀਆ ਰਸਤਾ ਤੇ ਟੌਪ ਦਾ ਟੱਕ ਹੈਗਾ, ਜਿਹੜਾ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਆ। 13.5 ਏਕੜ ਜ਼ਮੀਨ, ਦੋ ਮੋਟਰਾਂ। ਆਹ ਮੋਟਰ ਤੁਹਾਨੂੰ ਦਿਖਾਈ ਦੇ ਰਹੀ ਹੈ ਤੇ ਆਹ ਵੀ ਤੁਹਾਨੂੰ ਜਿਹੜਾ ਟਰਾਂਸਫਾਰਮਰ ਮੋਟਰ ਤੇ ਲੱਗਿਆ ਹੋਇਆ ਦਿਖਾ ਰਹੇ ਆ। ਤੇ ਆਹ ਬਾਕੀ ਸਾਰਾ ਸੱਜੇ ਪਾਸੇ ਜਿਹੜਾ ਪੱਟਾ ਤੁਹਾਨੂੰ ਦੀਂਹਦਾ ਗਾ, ਆਹ ਵੀ ਵਿੱਚ ਆ ਗਈ। ਆਹ ਰਸਤਾ ਵਧੀਆ ਚੌੜਾ ਜਿਹੜਾ ਤੁਹਾਨੂੰ ਦਿਖਾਈ ਦਿੰਦਾ ਹੈਗਾ, ਜਿਹਦੇ ਤੇ ਕਾਰ ਖੜ੍ਹੀ ਹੈ ਸਾਡੀ। ਤੇ ਐਨ ਵਧੀਆ ਟੌਪ ਦਾ ਟੱਕ ਹੈ ਦੋਸਤੋ। ਬਾਕੀ ਤਾਂ ਦੇਖੋ ਤੁਹਾਨੂੰ ਆ ਕੇ ਦੇਖ ਕੇ ਜ਼ਮੀਨ ਦਾ ਹੋਣਾ, ਲੇਕਿਨ ਅਸੀਂ ਜੱਜਮੈਂਟ ਤੁਹਾਨੂੰ ਇਸ ਦੇ ਜ਼ਰੀਏ ਵੀਡੀਓ ਦੇ ਵਿੱਚ ਕੋਸ਼ਿਸ਼ ਕਰਦੇ ਹੁੰਦੇ ਹਾਂ ਤਾਂ ਕਿ ਤੁਹਾਨੂੰ ਥੋੜ੍ਹਾ ਇਲਾਕੇ ਦਾ ਜ਼ਮੀਨ ਪੱਧਰ, ਕੋਈ ਉੱਚੀ ਨੀਵੀਂ ਨਾ ਹੋਵੇ, ਇਹਨਾਂ ਚੀਜ਼ਾਂ ਦਾ ਤੁਹਾਨੂੰ ਪਤਾ ਲੱਗ ਜਾਂਦਾ ਹੈ। ਬਾਕੀ ਤਾਂ ਤੁਹਾਨੂੰ ਦਫ਼ਤਰ ਆਉਣਾ ਪਊਗਾ, ਸਾਡੇ ਮਲੇਰਕੋਟਲੇ ਦਫ਼ਤਰ ਆਓ, ਇੱਥੋਂ ਜਾ ਕੇ ਤੁਹਾਨੂੰ ਜ਼ਮੀਨ ਦਿਖਾ ਕੇ ਲੈ ਕੇ ਆਵਾਂਗੇ ਤੇ ਰੇਟ ਵੀ ਤੁਹਾਨੂੰ ਆਇਆਂ ਨੂੰ ਦੱਸਾਂਗੇ, ਕਿਉਂਕਿ ਐਕਚੁਅਲੀ ਕਾਰਨ ਕੀ ਹੈ ਨਾ, ਰੇਟ ਤਾਂ ਨਹੀਂ ਦੱਸਦੇ ਹੁੰਦੇ ਕਿਉਂਕਿ ਰੇਟ ਜੇ ਪਹਿਲਾਂ ਦੱਸ ਦਿੰਦੇ ਆ, ਜੇ ਦੋਸਤੋ ਅਸੀਂ ਰੇਟ ਪਹਿਲਾਂ ਦੱਸ ਦਿੰਦੇ ਆ ਜਾਂ ਲਿਖ ਦਿੰਦੇ ਆ ਨਾ, ਕਈ ਵਾਰੀ ਕੀ ਹੁੰਦਾ ਗਾ, ਰੇਟ ਘਟ ਜਾਂਦੇ ਨੇ ਜਾਂ ਵੱਧ ਜਾਂਦੇ ਨੇ, ਕਿਉਂਕਿ ਵੀਡੀਓ ਨੇ ਤਾਂ ਹਮੇਸ਼ਾ ਚੱਲਦੀ ਰਹਿਣਾ ਗਾ। ਤੇ ਫਿਰ ਉਹ ਚੀਜ਼ ਨੂੰ ਲੋਕ ਲੈ ਕੇ ਫਿਰ ਕਮੈਂਟ ਕਰਦੇ ਨੇ ਵੀ ਜੀ ਤੁਸੀਂ ਪਹਿਲਾਂ ਤਾਂ ਇੰਨਾ ਕਿਹਾ ਸੀਗਾ ਰੇਟ, ਹੁਣ ਤੁਸੀਂ ਇੰਨਾ ਕਹਿ ਰਹੇ ਹੋ, ਕਿਉਂਕਿ ਰੇਟ ਤਾਂ ਘਟਦੇ ਵੱਧਦੇ ਰਹਿੰਦੇ ਨੇ। ਹੁਣ ਨਵੰਬਰ ਦੇ ਮਹੀਨੇ ਦੇ ਵਿੱਚ ਰੇਟ ਕੁਛ ਹੋਰ ਸੀ, ਦਸੰਬਰ 'ਚ ਕੁਝ ਹੋਰ ਹੋਣਗੇ, ਪਹਿਲਾਂ ਕੁਝ ਹੋਰ ਸੀਗੇ। ਇਸ ਕਾਰਨ ਕਰਕੇ ਰੇਟ ਮੌਕੇ ਤੇ ਜਦੋਂ ਤੁਸੀਂ ਦੇਖਣ ਆਉਣਾ, ਉਦੋਂ ਤੁਹਾਨੂੰ ਰੇਟ ਦੱਸਿਆ ਜਾਊਗਾ। ਸੋ ਵੀਡੀਓ ਨੂੰ ਚੈੱਕ ਕਰੋ ਤੇ ਉਸ ਤੋਂ ਬਾਅਦ ਦਫ਼ਤਰ ਆਓ ਤੇ ਤੁਹਾਨੂੰ ਜਾ ਕੇ ਜ਼ਮੀਨ ਦਿਖਾ ਕੇ ਲੈ ਕੇ ਆਵਾਂਗੇ। ਨਕੋਦਰ ਦੇ ਨੇੜੇ ਜ਼ਮੀਨ ਹੈ ਤੇ ਐਨ ਵਧੀਆ ਟੌਪ ਦਾ ਟੱਕ ਹੈਗਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇਹਦੇ ਨਾਲ ਗਾਹਾਂ ਤੁਹਾਡੇ ਭੈਣਾਂ ਭਾਈਆਂ ਕੋਲ ਚਲੀ ਜਾਂਦੀ ਹੈ ਵੀਡੀਓ। ਤੇ ਚੈਨਲ ਨੂੰ ਵੀ ਸਾਡੇ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ, ਤਾਂ ਕਿ ਤੁਹਾਡੇ ਲਈ ਹੋਰ ਅਸੀਂ ਵਧੀਆ ਤੋਂ ਵਧੀਆ ਵੀਡੀਓ ਤੇ ਜ਼ਮੀਨਾਂ ਨੇ ਜਿਹੜੀਆਂ ਉਹ ਅਸੀਂ ਤੁਹਾਨੂੰ ਲੈ ਕੇ ਆਉਂਦੇ ਰਹੀਏ ਤੇ ਦਿਖਾਉਂਦੇ ਰਹੀਏ। ਸੋ ਇਹ ਤੁਸੀਂ ਦੇਖ ਹੀ ਰਹੇ ਹੋ ਸਾਰੀ ਆਲੇ ਦੁਆਲੇ ਜਿੰਨੀ ਜ਼ਮੀਨ, ਵੱਟ ਵੱਟ ਤਾਂ ਤੁਹਾਨੂੰ ਆ ਕੇ ਦੇਖਣੀ ਪੈਣੀ ਆ। ਕਈ ਬੰਦੇ ਕਹਿੰਦੇ ਨੇ ਯਾਰ ਵੱਟ ਵੱਟ ਦਿਖਾਓ, ਦੇਖੋ ਵੀਡੀਓ ਦੇ ਵਿੱਚ ਜ਼ਿਆਦਾ ਵੱਟ ਵੱਟ ਦਿਖਾਉਣੀ ਔਖੀ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।